ਇੱਕ ਨੰਬਰ ਗਿਣਨਾ ਜਰੂਰ ਹੈ ਦੇਸ਼ਲਾਕਾ ਦੇਸ਼ਲਾਕਾ ਕਿਉਂ ਚਾਹੀਦੀ ਹੋ ਕੇ ਜਿਸ ਨਾਲ ਹੋ ਕੇ ਨਾਮ ਮੈਂ ਤੁਹਾਨੂੰ ਬੁਲਾ ਪਰ ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਜੋ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜਾਓ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਤੁੰਗੀ ਡੰਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਰੱਤਾ ਮੇਰਾ ਬਲ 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 ਵਾਹਿਗੁਰੂ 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 ਓ ਬਾਬਾ ਖਵਾ ਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਬਾਈ ਹੋਏ ਬਣਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ